ਪੰਚਮ ਗੁਰਦੇਵ ਪਾਤਸ਼ਾਹ ਜੀ ਆਪਣੀ ਅੰਮ੍ਰਿਤਮਈ ਬਾਣੀ ਦੇ ਵਿੱਚ ਇਹ ਜ਼ਿਕਰ ਕਰਦੇ ਨੇ, ਆਵੇਂ ਜਾਏ ਅਨੇਕ ਮਰ ਮਰ ਜਨਮ ਤੇ। ਇਸ ਸੰਸਾਰ ਦੇ ਵਿੱਚ ਬੇਅੰਤ ਲੋਕ ਇਸ ਮਾਤ ਲੋਕ ਦੇ ਵਿੱਚ ਜਨਮ ਲੈਂਦੇ ਨੇ, ਆਪਣਾ ਸਮਾਂ ਬਤੀਤ ਕਰਦੇ ਨੇ ਤੇ ਇੱਥੋਂ ਚਲੇ ਜਾਂਦੇ ਨੇ। ਗੁਰੂ ਸਾਹਿਬ ਕਹਿ ਰਹੇ ਨੇ, ਬਿਨ ਬੂਝੇ ਸਭ ਬਾਤ ਜੋਨੀ ਭਰਮ ਤੇ। ਇਸੇ ਤਰ੍ਹਾਂ ਹੀ ਸਰਕਲ ਚੱਲੇਗਾ ਜਦੋਂ ਤੱਕ ਅਸੀਂ ਉਸ ਵਾਹਿਗੁਰੂ ਜੀ ਦੇ ਇਹ ਬਣਾਈ ਹੋਈ ਸ੍ਰਿਸ਼ਟੀ ਨੂੰ ਸਮਝ ਨਹੀਂ ਲਵਾਂਗੇ ਕਿ ਸੰਸਾਰ ਜਿਹੜਾ ਹੈ, ਇਸ ਸੰਸਾਰ ਦੇ ਵਿੱਚ ਜੋ ਵੀ ਆਉਂਦਾ ਹੈ ਉਹ ਆਉਂਦਾ ਤੇ ਪਰਮਾਤਮਾ ਦੇ ਘਰ ਦੇ ਵਿੱਚੋਂ ਹੈ ਕਿ ਵਾਹਿਗੁਰੂ ਆਪਣੀ ਕਿਰਪਾ ਕਰ ਇਸ ਮਨੁੱਖਾ ਦੇਹੀ ਦੇ ਅੰਦਰ ਅਸੀਂ ਆਪ ਜੀ ਦੇ ਚਰਨਾਂ ਦੇ ਵਿੱਚ ਜੁੜਾਂਗੇ। ਪਰ ਜਦੋਂ ਇਸ ਮਨੁੱਖ ਦਾ ਜਨਮ ਮਾਤ ਲੋਕ ਦੇ ਵਿੱਚ ਹੁੰਦਾ ਹੈ ਤੇ ਇਸ ਦੁਨੀਆ ਦੀ ਮਾਇਆ ਨੂੰ ਦੇਖ ਕੇ ਇਹਦੇ ਮੱਤ ਦੇ ਉੱਤੇ ਪਰਦਾ ਪੈ ਜਾਂਦਾ ਹੈ, ਭਰਮ ਪੈ ਜਾਂਦਾ। ਫਿਰ ਇਹਦਾ ਇੱਕ ਇੱਕ ਕਦਮ ਪਰਮਾਤਮਾ ਤੋਂ ਇਹ ਦੂਰ ਜਾਂਦਾ ਹੈ, ਇਤਨਾ ਦੂਰ ਚਲਾ ਜਾਂਦਾ ਹੈ। ਇਹਦੇ ਦੂਰ ਜਾਣ ਦਾ ਮਤਲਬ ਹੀ ਇਹ ਹੈ, ਇਹਦੀ ਜ਼ਿੰਦਗੀ ਦੇ ਵਿੱਚ ਪਾਪ ਭਾਰੂ ਪੈ ਗਏ। ਆਏ ਕਾਹਦੇ ਲਈ ਸੀ ਕਿ ਮਹਾਰਾਜ ਵਾਹਿਗੁਰੂ ਤੇਰੀ ਭਗਤੀ ਕਰਕੇ, ਬੰਦਗੀ ਕਰਕੇ ਆ ਜਿਹੜੇ ਮਾੜੇ ਲੇਖ ਨੇ, ਇਹਨਾਂ ਲੇਖਾਂ ਦੇ ਵਿੱਚੋਂ ਅਸੀਂ ਸੁਰਖਰੂ ਹੋ ਜਾਵਾਂਗੇ। ਪਰ ਜਦੋਂ ਮਨੁੱਖ ਆਉਂਦਾ ਹੈ, ਉਹ ਪਹਿਲਾਂ ਦੇ ਲੇਖ ਤੇ ਉਦਾਂ ਹੀ ਭੋਗਣੇ ਪੈਂਦੇ ਨੇ। ਉਹ ਦੂਜੇ ਹੋਰ ਮਾੜੇ ਕਰਮ ਕਰਕੇ ਸੰਸਾਰ ਦੇ ਵਿੱਚੋਂ ਕੂਚ ਕਰ ਜਾਂਦਾ। ਤੇ ਦੀਨ ਦਿਆਲ ਸੱਚੇ ਸਤਿਗੁਰੂ ਜੀ ਆਖਦੇ ਨੇ, ਬਿਨ ਬੂਝੇ ਸਭ ਬਾਤ। ਵਾਹਿਗੁਰੂ ਜੀ ਤੇ ਅਕਾਲ ਪੁਰਖ ਪਰਮਾਤਮਾ ਨੂੰ ਬਗੈਰ ਸਮਝਣ ਤੋਂ ਇਹਦਾ ਜਨਮ ਮਰਨ ਇਸੇ ਤਰ੍ਹਾਂ ਹੀ ਚੱਲਦਾ ਰਹਿੰਦਾ। ਗੁਰੂ ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਇਹਦੇ ਅੰਦਰ ਦੀ ਅਗਿਆਨਤਾ, ਇਹਦੇ ਅੰਦਰ ਦਾ ਲਾਲਚ ਇਸ ਨੂੰ ਪਾਪ ਕਰਨ ਦੇ ਵੱਲ ਪ੍ਰੇਰਿਤ ਕਰਦਾ ਹੈ ਤੇ ਐਸਾ ਪ੍ਰੇਰਿਤ ਕਰਦਾ ਹੈ ਕਿ ਵਾਹਿਗੁਰੂ ਜੀ ਦੇ ਘਰ ਦੇ ਵਿੱਚੋਂ ਸਵਾਸਾਂ ਰੂਪੀ ਪੂੰਜੀ ਲੈ ਕੇ ਆਉਂਦਾ ਹੈ, ਜੋ ਇਤਨੀ ਜ਼ਿਆਦਾ ਕੀਮਤੀ ਹੈ ਕਿ ਤੁਹਾਨੂੰ ਇੱਕ ਸਵਾਸ ਵੀ ਜਿਹੜਾ ਕਿ ਦੁਨੀਆ ਦੀ ਕੋਈ ਤਾਕਤ ਦੇ ਨਹੀਂ ਸਕਦੀ। ਜੇ ਤੁਸੀਂ ਸਾਰੇ ਸੰਸਾਰ ਦਾ ਧਨ ਇਕੱਠਾ ਕਰਕੇ ਤੁਸੀਂ ਉਸ ਦੇ ਅੱਗੇ ਸੌਂਪ ਦਿਓ ਤੇ ਉਸ ਨੂੰ ਆਖੋ ਕਿ ਸਿਰਫ ਚੰਦ ਦਿਨ ਦੀ ਜਾਂ ਚੰਦ ਘੜੀਆਂ ਦੀ ਮੌਲਤ ਮੈਨੂੰ ਦੇ ਦੇ, ਨਹੀਂ ਦੇ ਸਕਦਾ। ਵਾਹਿਗੁਰੂ ਜੀ ਨੇ ਇਤਨੀ ਅਮੋਲਕ ਚੀਜ਼ ਸਾਨੂੰ ਦਿੱਤੀ ਹੈ ਸਵਾਸ, ਇਹ ਮਨੁੱਖਾ ਦੇਹੀ। ਭਾਈ ਗੁਰਦਾਸ ਜੀ ਨੇ ਆਖਿਆ, ਕਹਿੰਦੇ ਨੇ ਮਾਨਸ ਜਨਮ ਅਮੋਲ ਹੈ, ਹੋਏ ਅਮੋਲ ਸਾਧ ਸੰਗ ਪਾਏ। ਜਦੋਂ ਤੱਕ ਇਹ ਸਤ ਸੰਗਤ ਦੇ ਵਿੱਚ ਚੱਲ ਕੇ ਨਹੀਂ ਆਉਂਦਾ, ਉਦੋਂ ਤੱਕ ਇਸ ਨੂੰ ਇਸ ਦੀ ਮਨੁੱਖਾ ਦੇਹੀ ਦੀ ਕੀਮਤ ਦਾ ਪਤਾ ਹੀ ਨਹੀਂ ਲੱਗਦਾ, ਪਤਾ ਹੀ ਨਹੀਂ ਲੱਗਦਾ। ਅੱਖੀਂ ਦੋਇ ਨਿਰਮੋਲਕਾ ਸਤਿਗੁਰ ਧਿਆਨ, ਜਦੋਂ ਇਹ ਗੁਰੂ ਦੇ ਨਾਲ ਧਿਆਨ ਲਾ ਲੈਂਦਾ, ਜਦੋਂ ਤੱਕ ਸਤ ਸੰਗਤ ਨਹੀਂ ਮਿਲਦੀ। ਗੁਰਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਇਹ ਜਿਹੜਾ ਨਾਮ ਦਾ ਖਜ਼ਾਨਾ ਹੈ, ਇਹ ਗੁਰੂ ਦੇ ਕੋਲ ਹੈ। ਇਹ ਕਿੱਥੇ ਵਸਦਾ ਹੈ? ਮਹਾਰਾਜ ਕਹਿੰਦੇ ਨੇ ਭਗਤਾਂ ਮਨ ਵਸੈ, ਇਹ ਭਗਤਾਂ ਦੇ ਮਨ ਅੰਦਰ ਵਸਦਾ ਗਿਆ। ਤੇ ਇਹ ਜਨਮ ਮਰਨ ਦਾ ਦੁੱਖ ਹਜ਼ੂਰ ਕਹਿੰਦੇ ਨੇ ਸਾਧੂ ਸੰਗ ਨਸੈ, ਇਹ ਸਾਧੂ ਦੀ ਸੰਗਤ ਦੇ ਵਿੱਚ ਖਤਮ ਹੋ ਜਾਂਦਾ। ਜਿਸ ਜਨਮ ਮਰਨ ਦੇ ਗੇੜ ਦੇ ਅੰਦਰ ਹਰ ਇੱਕ ਮਨੁੱਖ ਪਿਆ ਹੋਇਆ ਹੈ, ਹਰ ਇੱਕ ਪ੍ਰਾਣੀ ਮਾਤਰ ਪਿਆ ਹੋਇਆ। ਕਿਉਂ ਪਿਆ ਗਿਆ? ਕਿਉਂਕਿ ਚਾਲੇ ਥੇ ਹਰ ਮਿਲਣ ਕੋ। ਵਾਹਿਗੁਰੂ ਜੀ ਨੂੰ ਮਿਲਣ ਦੇ ਲਈ ਆਇਆ ਸੀ, ਪਰ ਜਦੋਂ ਹੀ ਸੰਸਾਰ ਦੇ ਵਿੱਚ ਜਨਮ ਹੋਇਆ, ਮਾਤ ਕਹੈ ਸੁਤ ਮੇਰਾ, ਮਾਂ ਕਹਿੰਦੀ ਪੁੱਤਰ ਮੇਰਾ ਹੈ। ਤੇ ਫਿਰ ਐਸੀ ਮੇਰੀ ਮੇਰੀ ਆਰੰਭ ਹੁੰਦੀ ਹੈ। ਗੁਰੂ ਸਾਹਿਬ ਕਹਿੰਦੇ ਨੇ ਇਸ ਮੇਰੀ ਮੇਰੀ ਦੇ ਕਰਕੇ ਸਾਰਾ ਜਨਮ ਹੀ ਚਲਾ ਜਾਂਦਾ। ਉਹ ਮਨੁੱਖਾ ਦੇਹੀ ਜਿਸ ਨੂੰ ਕਬੀਰ ਸਾਹਿਬ ਕਹਿ ਰਹੇ ਨੇ ਕਿ ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ, ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਇਸ ਦੇਹੀ ਨੂੰ ਜਿਹੜੀਆਂ ਅਸੀਂ ਸ਼ਰਾਬਾਂ ਪੀ ਪੀ ਕੇ ਗਾਲੀ ਜਾਂਦੇ ਹਾਂ, ਨਸ਼ੇ ਕਰ ਕਰਕੇ ਗਾਲੀ ਜਾਂਦੇ ਹਾਂ, ਨਿੰਦਿਆ ਕਰ ਕਰਕੇ ਆਪਣੇ ਜੀਵਨ ਦੇ ਵਿੱਚ ਪਾਪਾਂ ਦੇ ਭਾਰ ਢੋਈ ਜਾਂਦੇ ਹਾਂ, ਕਬੀਰ ਸਾਹਿਬ ਕਹਿੰਦੇ ਨੇ ਇਸ ਦੇਹੀ ਨੂੰ ਦੇਵਤੇ ਲੋਚਦੇ ਨੇ। ਸੋ ਦੇਹੀ ਭਜ ਹਰ ਕੀ ਸੇਵ। ਤੈਨੂੰ ਹਰੀ ਦੇ ਭਜਨ ਕਰਨ ਦੇ ਲਈ ਇਹ ਵਾਹਿਗੁਰੂ ਜੀ ਨੇ ਤੈਨੂੰ ਸੋਹਣੀ ਦੇਹੀ ਦਿੱਤੀ ਸੀ, ਆ ਸਰੀਰ ਮਿਲਿਆ ਸੀ। ਇੱਕ ਸਿੱਧ ਪੁਰਖ ਹੈ, ਧਰਮਾਤਮਾ ਕਹਿ ਦਿਓ, ਸਿੱਧ ਪੁਰਖ ਕਹਿ ਦਿਓ, ਸਾਧੂ ਕਹਿ ਦਿਓ, ਉਹਦੇ ਜੀਵਨ ਦੇ ਵਿੱਚ ਕੋਈ ਕੰਮ ਪੈ ਗਿਆ ਤੇ ਕੰਮ ਐਸਾ ਸੀ ਕਿ ਰਾਜੇ ਨੂੰ ਮਿਲਣ ਤੋਂ ਬਗੈਰ ਉਹ ਕੰਮ ਪੂਰਾ ਹੀ ਨਹੀਂ ਸੀ ਹੋ ਸਕਦਾ। ਰਾਜੇ ਦੇ ਨਾਲ ਮਿਲਾਪ ਹੀ ਉਹਦੇ ਕੰਮ ਨੂੰ ਸਿਰੇ ਚੜਾ ਸਕਦਾ ਸੀ। ਉਹ ਨਾ ਟੁਰ ਪਿਆ, ਚੱਲ ਪਿਆ ਤੇ ਚਾਰ ਰਸਤੇ ਜਾਂਦੇ ਸਨ ਰਾਜੇ ਦੇ ਮਹਿਲਾਂ ਨੂੰ। ਪਹਿਲੇ ਰਸਤੇ ਦੇ ਉੱਤੇ ਔਰਤ ਬੈਠੀ ਹੈ। ਉਹਨੇ ਔਰਤ ਨੂੰ ਜਾ ਕੇ ਪੁੱਛਿਆ ਕਿ ਮੈਂ ਰਾਜੇ ਨੂੰ ਮਿਲਣਾ। ਔਰਤ ਨੇ ਆਖਿਆ, ਰਾਜੇ ਨੂੰ ਮਿਲਣ ਤੋਂ ਪਹਿਲਾਂ ਮੇਰੀ ਇੱਕ ਸ਼ਰਤ ਹੈ। ਉਹ ਕਹਿੰਦਾ, ਕੀ ਸ਼ਰਤ ਹੈ? ਕਹਿੰਦਾ ਨੇ, ਸ਼ਰਤ ਇਹ ਹੈ ਕਿ ਤੈਨੂੰ ਮੇਰੇ ਨਾਲ ਰਹਿਣਾ ਪਵੇਗਾ ਅੱਜ ਦੀ ਰਾਤ। ਉਹ ਕਹਿੰਦਾ, ਤੋਬਾ ਤੋਬਾ, ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ। ਕਹਿੰਦੇ, ਤੇਰੀ ਮਰਜ਼ੀ। ਉਹ ਦੂਜੇ ਰਸਤੇ ਦੇ ਉੱਤੇ ਗਿਆ। ਉਹਨੇ ਕੀ ਦੇਖਿਆ ਕਿ ਇੱਕ ਮਨੁੱਖ ਬੈਠਾ। ਉਹ ਕਹਿੰਦਾ ਲੱਗਾ ਕਿ ਮੈਂ ਰਾਜੇ ਨੂੰ ਮਿਲਣਾ। ਕਹਿੰਦੇ, ਰਾਜੇ ਨੂੰ ਤੇ ਮਿਲ ਲਵੀਂ, ਪਰ ਰਾਜੇ ਨੂੰ ਮਿਲਣ ਤੋਂ ਪਹਿਲਾਂ ਮੇਰੇ ਨਾਲ ਬੈਠ ਕੇ ਸ਼ਰਾਬ ਪੀਣੀ ਪਵੇਗੀ। ਉਹ ਧਰਮੀ ਬੰਦਾ ਸੀ, ਕਹਿੰਦਾ, ਤੋਬਾ ਤੋਬਾ, ਇਹ ਕੰਮ ਨਹੀਂ ਹੋ ਸਕਦਾ। ਉਹ ਕਹਿੰਦੇ, ਨਹੀਂ ਹੋ ਸਕਦਾ ਤੇ ਜਾ। ਉਹ ਤੀਜੇ ਰਸਤੇ ਦੇ ਉੱਤੇ ਪਹੁੰਚਿਆ। ਤੀਜੇ ਰਸਤੇ ਦੇ ਉੱਤੇ ਮਾਂਸ ਰਿੰਨਿਆ ਹੋਇਆ ਗਿਆ, ਮਾਂਸ। ਉਹਨੇ ਆਖਿਆ, ਮੈਂ ਰਾਜੇ ਨੂੰ ਮਿਲਣ ਆਇਆ। ਉਹ ਕਹਿੰਦਾ, ਨਹੀਂ, ਰਾਜੇ ਨਾਲ ਬਾਅਦ ਦੇ ਵਿੱਚ ਮੁਲਾਕਾਤ, ਜਿਹੜਾ ਸਾਡੇ ਕੋਲ ਆਉਂਦਾ ਕਿ ਪਹਿਲਾਂ ਅਸੀਂ ਉਸ ਨੂੰ ਮਾਂਸ ਦਾ ਸੇਵਨ ਕਰਵਾਉਂਦੇ ਹਾਂ। ਉਹਨੇ ਆਖਿਆ, ਨਹੀਂ, ਇਹ ਮੇਰਾ ਮਨ ਇਜਾਜ਼ਤ ਨਹੀਂ ਦਿੰਦਾ। ਚੌਥਾ ਰਸਤਾ ਸੀ ਜੂਵੇ ਦਾ। ਉਹ ਆਪਣੇ ਘਰ ਦੇ ਵਿੱਚੋਂ ਜਦੋਂ ਟੁਰਿਆ ਸੀ ਨਾ, ਇੱਕ ਟਕਾ ਲੈ ਕੇ ਆਇਆ ਸੀ ਕਿ ਇਹ ਟਕਾ ਮੈਂ ਰਾਜੇ ਦੇ ਅੱਗੇ ਰੱਖ ਦਿਆਂਗਾ ਤੇ ਫਿਰ ਰਾਜੇ ਦੇ ਅੱਗੇ ਇੱਕ ਟਕਾ ਰੱਖ ਕੇ ਮੈਂ ਬੇਨਤੀ ਕਰਾਂਗਾ। ਚੌਥਾ ਦਰਵਾਜ਼ਾ ਸੀ, ਉਸ ਦਰਵਾਜ਼ੇ ਦੇ ਉੱਤੇ ਜੂਆ ਖੇਡਿਆ ਜਾ ਰਿਹਾ। ਉਹ ਕਹਿੰਦਾ, ਮੈਂ ਰਾਜੇ ਦੇ ਕਹਿੰਦੇ ਨੇ, ਰਾਜੇ ਦੇ ਦਰਬਾਰ ਦੇ ਵਿੱਚ ਬਾਅਦ ਚ ਜਾਈਂ, ਪਹਿਲਾਂ ਸਾਡੇ ਨਾਲ ਬਹਿ ਕੇ ਜੂਆ ਖੇਡ। ਉਹ ਕਹਿੰਦਾ, ਜੇ ਮੈਂ ਜੂਆ ਖੇਡਾਂ ਫਿਰ ਰਾਜੇ ਦੇ ਨਾਲ ਮਿਲ ਸਕਦਾ ਹਾਂ? ਉਹ ਕਹਿੰਦਾ, ਹਾਂ, ਫਿਰ ਜ਼ਰੂਰ ਮਿਲ ਲਵੇਂ। ਉਹਨੇ ਇੱਕ ਟਕਾ ਜੇਬ ਦੇ ਵਿੱਚੋਂ ਕੱਢਿਆ ਤੇ ਜੂਆ ਖੇਡਣਾ ਸ਼ੁਰੂ ਕਰ ਦਿੱਤਾ। ਹੁਣ ਇੱਕ ਟਕੇ ਤੋਂ ਉਹਨੇ 2, 2 ਤੋਂ 4, 4 ਤੋਂ 6, ਇਦਾਂ ਕਰਦੇ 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 ਉਹਨੇ ਪੰਡ ਬੰਨ ਲਈ। ਜਦੋਂ ਪੰਡ ਬੰਨੀ ਨਾ, ਹੁਣ ਇਥੋਂ ਸ਼ੁਰੂ ਹੁੰਦੀ ਹੈ ਮਾਇਆ ਦੀ ਖੇਡ। ਉਹਨੇ ਪੰਡ ਬੰਨੀ ਤੇ ਪੰਡ ਬੰਨ ਕੇ ਨਾ ਮੋਢੇ ਤੇ ਚੱਕ ਲਈ। ਚੱਲਿਆ ਸੀ ਰੱਬ ਨੂੰ ਮਿਲਣ ਦੇ ਲਈ। ਉਹਨੂੰ ਲੱਗਿਆ ਕਿ ਮਾਇਆ ਮਿਲ ਗਈ ਹੈ, ਹੁਣ ਆਪਾਂ ਰੱਬ ਤੋਂ ਕੀ ਕਰਾਉਣਾ ਹੈ। ਉਸਨੇ ਦੇਖਿਆ ਕਿ ਸੁਬਾਹ ਦਾ ਬੈਠਾ, ਸ਼ਾਮਾਂ ਪੈ ਗਈਆਂ ਨੇ, ਭੁੱਖ ਬੜੀ ਲੱਗੀ ਹੈ। ਉਹ ਫਿਰ ਤੀਜੇ ਰਸਤੇ ਦੇ ਉੱਤੇ ਆ ਗਿਆ। ਉਹ ਕਹਿੰਦਾ, ਇੱਥੇ ਜੀ ਮਾਂਸ ਹੀ ਮਿਲੇਗਾ, ਮਾਂਸ ਖਾਣਾ ਪੈਣਾ ਤੁਹਾਨੂੰ। ਉਹਦੇ ਮਨ ਅੰਦਰ ਆਇਆ ਕਿ ਪੈਸੇ ਬਹੁਤ ਨੇ, ਕੋਈ ਪਰਵਾਹ ਸਾਨੂੰ ਕਿਸੇ ਦੀ। ਉਹ ਕਹਿੰਦਾ, ਲਿਆ ਮਾਂਸ। ਮਾਂਸ ਲੈ ਕੇ ਆਏ। ਉਹਨੇ ਮਾਂਸ ਖਾਣਾ ਸ਼ੁਰੂ ਕਰ ਦਿੱਤਾ। ਹੁਣ ਪਿਆਸ ਲੱਗੀ। ਉਹ ਕਹਿੰਦਾ ਪਾਣੀ। ਕਹਿੰਦਾ ਪਾਣੀ ਨਹੀਂ, ਸ਼ਰਾਬ ਮਿਲੇਗੀ, ਸ਼ਰਾਬ ਮਿਲੇਗੀ। ਉਹਨੇ ਸ਼ਰਾਬ ਉਹ ਵੀ ਪੀ ਲਈ। ਸ਼ਰਾਬ ਦਾ ਨਸ਼ਾ ਐਸਾ ਸਿਰ ਦੇ ਉੱਤੇ ਚੜਿਆ ਤੇ ਉਹ ਵੇਸਵਾ ਦੇ ਦਰ ਦੇ ਉੱਤੇ ਚਲਾ ਗਿਆ। ਸਾਰੀ ਰਾਤ ਬਤੀਤ ਕੀਤੀ, ਦਿਨ ਚੜਿਆ। ਵੇਸਵਾ ਨੇ ਆਪਣੇ ਨੌਕਰਾਂ ਨੂੰ ਆਖਿਆ, ਇਹਨੂੰ ਧੱਕੇ ਮਾਰੋ, ਬਾਹਰ ਕੱਢ ਦਿਓ। ਇਸ ਕੰਗਾਲ ਦੇ ਕੋਲ ਹੁਣ ਕੁਝ ਨਹੀਂ ਬਚਿਆ, ਇਹ ਸਾਰੇ ਪੈਸੇ ਮੈਨੂੰ ਦੇ ਗਿਆ ਗਿਆ, ਇਸ ਨੂੰ ਧੱਕੇ ਮਾਰੋ ਤੇ ਬਾਹਰ ਕੱਢੋ। ਉਸ ਨੂੰ ਮਹਿਸੂਸ ਹੋਇਆ ਕਿ ਮੈਂ ਇੱਕ ਟਕਾ ਲੈ ਕੇ ਆਇਆ ਸੀ, ਅੱਜ ਉਹ ਟਕਾ ਵੀ ਪੱਲੇ ਨਹੀਂ ਰਿਹਾ। ਟਕਾ ਵੀ ਚਲਾ ਗਿਆ, ਪੱਤ ਵੀ ਚਲੀ ਗਈ, ਮੱਤ ਵੀ ਚਲੀ ਗਈ, ਸਮਾਂ ਵੀ ਗੁਜ਼ਰ ਗਿਆ ਤੇ ਰਾਜੇ ਦੇ ਨਾਲ ਮੁਲਾਕਾਤ ਵੀ ਨਹੀਂ ਹੋਈ। ਇਹ ਇੱਕ ਮਨੁੱਖੀ ਜ਼ਿੰਦਗੀ ਦੀ ਦਾਸਤਾਨ ਹੈ ਪਿਆਰਿਓ। ਪਹਿਲਾਂ ਮਨੁੱਖ ਬੜਾ ਮਨ ਕਰਕੇ ਪਵਿੱਤਰ ਹੁੰਦਾ ਹੈ, ਪਰ ਜਿਵੇਂ ਜਿਵੇਂ ਜੀਵਨ ਦੇ ਵਿੱਚ ਵਿਚਰਦਾ ਹੈ, ਜਿਵੇਂ ਜਿਵੇਂ ਦੀਆਂ ਪਰਿਸਥਿਤੀਆਂ ਇਹਦੇ ਸਾਹਮਣੇ ਆਉਂਦੀਆਂ ਨੇ, ਇਹਦਾ ਮਨ ਕਮਜ਼ੋਰ ਹੋਣ ਕਰਕੇ ਉਹਦੇ ਅੱਗੇ ਝੁਕ ਜਾਂਦਾ ਹੈ। ਫਿਰ ਐਸਾ ਝੁਕਦਾ ਝੁਕਦਾ ਪਾਪ ਗੁਨਾਹ ਕਰਨੇ ਸ਼ੁਰੂ ਕਰ ਦਿੰਦਾ ਕਿ ਉਹ ਗੁਨਾਹ ਗੁਨਾਹ ਇਤਨੇ ਗੁਨਾਹ ਤੇ ਗੁਨਾਹ ਕਰਦਾ ਜਾਂਦਾ ਕਿ ਜਿਹੜੀ ਵਾਹਿਗੁਰੂ ਜੀ ਦੇ ਘਰ ਦੇ ਵਿੱਚੋਂ ਸਵਾਸਾਂ ਰੂਪੀ ਪੂੰਜੀ ਲੈ ਕੇ ਆਇਆ ਹੁੰਦਾ ਹੈ ਨਾ, ਉਹ ਸਾਰੀ ਇੱਥੇ ਹੀ ਨਸ਼ਟ ਕਰ ਜਾਂਦਾ ਹੈ। ਖਾਣ ਦੇ ਵਿੱਚ, ਪੀਣ ਦੇ ਵਿੱਚ, ਸਰੀਰ ਦੇ ਰਸ ਦੇ ਵਿੱਚ। ਫਿਰ ਅਖੀਰ ਦੇ ਵਿੱਚ ਕੀ ਹੁੰਦਾ ਕਿ ਇਸ ਸੰਸਾਰ ਦੇ ਵਿੱਚੋਂ ਕੂਚ ਕਰ ਜਾਂਦਾ ਹੈ। ਕਿਸੇ ਨੇ ਮੈਨੂੰ ਇਹ ਸਵਾਲ ਕੀਤਾ, ਸਵਾਲ ਬੜਾ ਵਾਜਬ ਸੀ, ਧਿਆਨ ਨਾਲ ਸੁਣਿਓ, ਕਿ ਜੀ ਜਦੋਂ ਮਨੁੱਖ ਮਰ ਜਾਂਦਾ ਹੈ, ਮਰਨ ਤੋਂ ਬਾਅਦ ਉਹਦੀ ਅੰਤਮ ਅਰਦਾਸ ਹੁੰਦੀ ਹੈ। ਮੈਂ ਕਿਹਾ ਜੀ ਹਾਂ, ਅੰਤਮ ਅਰਦਾਸ ਹੁੰਦੀ ਹੈ। ਕਹਿੰਦੇ ਨੇ ਹੁੰਦਾ ਤੇ ਉਹੀ ਹੈ ਜੋ ਪਰਮਾਤਮਾ ਚਾਹਵੇ, ਹੁੰਦਾ ਤੇ ਉਹੀ ਹੈ ਜੋ ਪਰਮਾਤਮਾ ਚਾਹਵੇ, ਤੇ ਜੋ ਪਰਮਾਤਮਾ ਚਾਹ ਰਿਹਾ ਉਹ ਹੋ ਗਿਆ ਹੈ, ਅੱਗੇ ਵੀ ਉਹ ਹੋਵੇਗਾ ਜੋ ਪਰਮਾਤਮਾ ਚਾਹਵੇਗਾ। ਤੇ ਅਰਦਾਸ ਦੇ ਅਰਥ ਕੀ ਰਹਿ ਜਾਂਦੇ ਨੇ? ਅਰਦਾਸ ਦੇ ਅਰਥ ਕੀ ਰਹਿ ਜਾਂਦੇ ਨੇ? ਕਿਉਂਕਿ ਜੋ ਕੁਝ ਉਹਨੇ ਆਪਣੇ ਨਾਲ ਖੱਟਿਆ ਹੈ, ਸਾਹਿਬ ਜੀ ਦੀ ਬਾਣੀ ਕਹਿ ਰਹੀ ਹੈ, ਕਿਆ ਤੂੰ ਖੱਟਿਆ ਕਿਆ ਗਵਾਇਆ, ਚਲੋ ਸ਼ਤਾਬ ਦੀਵਾਨ ਬੁਲਾਇਆ। ਕੀ ਖੱਟਿਆ ਕੀ ਗਵਾਇਆ, ਚੱਲ ਤੈਨੂੰ ਮਾਲਕ ਦੇ ਘਰ ਲੈ ਕੇ ਚੱਲੀਏ, ਉੱਥੇ ਪਤਾ ਚੱਲੇਗਾ ਕੀ ਕੁਝ ਕੀਤਾ ਕੀ ਕੁਝ ਨਹੀਂ। ਉਹ ਕਹਿੰਦੇ ਨੇ ਫਿਰ ਸਭ ਕੁਝ ਪਹਿਲਾਂ ਤੋਂ ਹੀ ਹੈ ਤੇ ਫਿਰ ਅਰਦਾਸ ਦੀ ਲੋੜ। ਤੇ ਸੱਚ ਜਾਣਿਓ, ਇਹ ਅਰਦਾਸ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦੇ ਲਈ ਹੈ ਕਿ ਜਿਹੜਾ ਪਿੱਛੇ ਪਰਿਵਾਰ ਹੈ ਉਹ ਭਾਣਾ ਮੰਨੇ। ਇਹ ਅੱਗੇ ਦੀ ਅਰਦਾਸ ਨਹੀਂ ਹੈ। ਅਸੀਂ ਚਲੋ ਸਾਡੀ ਸੋਚ ਪੋਜ਼ਿਟਿਵ ਹੈ, ਅਸੀਂ ਆਖਦੇ ਹਾਂ ਮਹਾਰਾਜ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੀ, ਪਰ ਨਿਵਾਸ ਸਾਡੀ ਅਰਦਾਸ ਨੇ ਨਹੀਂ ਦਵਾਉਣਾ, ਉਹਦੇ ਕਰਮਾਂ ਨੇ ਦਵਾਉਣਾ। ਜੇ ਕਰਮ ਨੇਕ ਨੇ ਤੇ ਵਾਹਿਗੁਰੂ ਜੀ ਦੀ ਕਿਰਪਾ ਹੋਵੇਗੀ, ਪਰ ਜੇਕਰ ਕਰਮ ਨੇਕ ਨਹੀਂ, ਫਿਰ ਜਿੰਨੀਆਂ ਮਰਜ਼ੀ ਅਰਦਾਸਾਂ ਕੀਤੀਆਂ ਜਾਣ। ਅਰਦਾਸ ਦਾ ਮਤਲਬ ਹੈ ਕਿ ਜਿਹੜਾ ਪਿੱਛੇ ਪਰਿਵਾਰ ਹੈ, ਮਹਾਰਾਜ ਇਹਨੂੰ ਸਿਦਕ ਆ ਜਾਵੇ ਤੇ ਉਸ ਵਿਛੜੀ ਹੋਈ ਰੂਹ ਨੂੰ ਚਰਨਾਂ ਦੇ ਵਿੱਚ ਹੀ ਜੋੜ ਕੇ ਰੱਖੀ, ਉਹਦਾ ਆਵਾਗਮਨ ਕੱਟ ਦੇ। ਪਰ ਇੱਕ ਗੱਲ ਚੇਤਾ ਰੱਖਿਓ, ਸਤਿਗੁਰੂ ਜੀ ਆਖਦੇ ਨੇ ਕਿ ਨਾਮ ਤੋਂ ਬਗੈਰ ਸੁੱਖ ਨਹੀਂ ਹੈ। ਸਾਰੇ ਸੁੱਖ ਹੀ ਨਾਮ ਦੇ ਵਿੱਚ ਨੇ। ਜੇ ਨਾਮ ਹੈ ਤੇ ਸੁੱਖ ਹੈ, ਜੇ ਨਾਮ ਨਹੀਂ, ਅਸੀਂ ਜਿੱਥੇ ਮਰਜ਼ੀ ਭਟਕਦੇ ਰਹੀਏ, ਅਸੀਂ ਜਿੱਥੇ ਮਰਜ਼ੀ ਚਲੇ ਜਾਈਏ, ਪਰ ਸੁੱਖ ਨਹੀਂ ਮਿਲੇਗਾ। ਸੁੱਖ ਕੇਵਲ ਪਰਮਾਤਮਾ ਦੇ ਨਾਮ ਦੇ ਵਿੱਚ ਹੈ।